ਸੰਸਚ ਵੀ ਭਗਵੰਤ ਮਾਨ ਪੰਜਾਬ ਖੁਸ਼ਹਾਲ ਤੇ ਬਦੂਗੀ ਸ਼ਾਨ ਇਹਦੇ ਨਾਲ ਖੁਸ਼ਹਾਲ ਪੰਜਾਬ ਵੀ ਹੋਊਗਾ ਸ਼ਾਨ ਵੀ ਵਧੂਗੀ ਪਰ ਮੇਰੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਵਧੂਗੀ ਇਸ ਸਲੋਗਨ ਨਾਲ ਸੋ ਮੈਂ ਤੁਹਾਡਾ ਬਹੁਤ-ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਰੈਵੋਲੂਸ਼ਨ ਜਾਂ ਕੋਈ ਨਵਾਂ ਮਹਮ ਸ਼ੁਰੂ ਕਰਨੀ ਹੋਵੇ ਤੁਸੀਂ ਸਾਨੂੰ ਉਹ ਜ਼ਿੰਮੇਵਾਰੀ ਦਿਨੇ ਹੋ ਤੇ ਮੈਂ ਆਪਣੀ ਸਾਰੀ ਟੀਮ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਜੋ ਸਾਡੇ ਤੇ ਵਿਸ਼ਵਾਸ ਤੁਸੀਂ ਕੀਤਾ ਜੋ ਯਕੀਨ ਤੁਸੀਂ ਕੀਤਾ ਇਹਨੂੰ ਟੁੱਟਣ ਨਹੀਂ ਦੇਵਾਂਗੇ 13 ਦੀਆਂ 13 ਸੀਟਾਂ ਅਸੀਂ ਤੁਹਾਡੀ ਝੋਲੀ 'ਚ ਪਾਵਾਂਗੇ ਅਸੀਂ ਕੇਜਰੀਵਾਲ ਸਾਹਿਬ ਪੰਜਾਬ ਵਾਲੇ ਆ ਜੇ ਸਾਡੇ ਤੋਂ ਕੋਈ ਅੱਗੇ ਲੰਘ ਜੇ ਸਾਨੂੰ ਥੋੜਾ ਜਿਹਾ ਇਹ ਸਮਝ ਲਓ ਵੀ ਲੂਰੀਆਂ ਜਿਹਾ ਉੱਠਦੀਆਂ ਸਾਡੇ ਵੀ ਅਸੀਂ ਨੰਬਰ 1 ਬਣਨਾ ਹੈ ਕਿਵੇਂ ਬਣੀਏ ਸੋ ਪੰਜਾਬ ਚ 2014 ਜਦੋਂ ਤੁਸੀਂ ਬੂਟਾ ਲਾਇਆ ਸੀ ਤਾਂ ਸਾਰੇ ਦੇਸ਼ ਚੋਂ ਚਾਰ ਹਰੇ ਰੰਗ ਦੇ ਪੱਤੇ ਇਸ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਪੰਜਾਬ ਨੇ ਤੁਹਾਨੂੰ ਦਿੱਤੇ ਸੀਗੇ ਉਸ ਤੋਂ ਬਾਅਦ ਲੋਕ ਸਭਾ ਦੇ ਵਿੱਚ ਫਿਰ ਮੇਰੀ ਇਕਲੌਤੀ ਹਾਜ਼ਰੀ ਸੰਗਰੂਰ ਤੋਂ ਲਵਾਈ 22 ਦੇ ਵਿੱਚ 92 ਸੀਟਾਂ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਤੇ 700 ਤੋਂ ਵੱਧ ਮੈਂਬਰ ਪੰਜਾਬ ਤੋਂ ਮੈਥੋਂ ਰਿਪrezent ਕਰ ਰਹੇ ਨੇ ਸੋ ਇਸ ਵਾਰ ਵੀ ਅਸੀਂ 13 0 ਨਾਲ ਲੀਡ ਕਰਨਾ ਹੈ ਅੱਗੇ ਦਿੱਲੀ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਦਿੱਲੀ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਇਸ ਵਾਰ ਦਿੱਲੀ ਚ ਵੀ ਜਿਹੜਾ ਉਹ ਲੋਕ ਸਭਾ ਚ ਬਹੁਤ ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਸਿਪਾਹੀ ਆਮ ਆਦਮੀ ਪਾਰਟੀ ਦੇ ਜਰਨੈਲ ਉਹ ਜਿੱਤ ਕੇ ਜਾਣਗੇ ਅੱਜ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਅਸੀਂ 3.5 ਕਰੋੜ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਹੈ ਕਿ ਕਿਉਂ ਜ਼ਰੂਰੀ ਹੈ 13 ਜ਼ੀਰੋ ਪੰਜਾਬ ਦੇ ਵਿੱਚੋਂ ਸਕੋਰ ਕਰਨਾ ਕਿਉਂ ਜ਼ਰੂਰੀ ਹੈ ਦੋ ਤਿੰਨ ਕਾਰਨ ਨੇ ਉਹਦੇ ਅਸੀਂ ਇਹ ਚ ਬਰੌਸ਼ਰ 'ਚ ਲਿਖੇ ਵੀ ਹੋਏ ਨੇ ਕਿ ਜਿਹੜੀ ਸੈਂਟਰ ਸਰਕਾਰ ਹੈ ਬੀਜੇਪੀ ਸਰਕਾਰ ਹੈ ਇਹ ਪੰਜਾਬ ਨਾਲ ਨਫ਼ਰਤ ਕਰਦੀ ਹੈ ਇਹ ਨਹੀਂ ਚਾਹੁੰਦੇ ਕਿ ਪੰਜਾਬ ਲੀਡ ਕਰੇ ਪੰਜਾਬ ਰੰਗਲਾ ਪੰਜਾਬ ਬਣ ਜੇ ਪੰਜਾਬ ਫਿਰ ਹੱਸਦਾ ਖੇਡਦਾ ਪੰਜਾਬ ਬਣ ਜੇ ਕਿਉਂਕਿ ਬੀਜੇਪੀ ਪੰਜਾਬ ਚੋਂ ਕਦੇ ਨਹੀਂ ਜਿੱਤਦੀ ਪਰ ਉਹ ਕਹਿੰਦੇ ਜੇ ਨਹੀਂ ਜਿੱਤਦੇ ਪਰ ਮੈਨੇ ਕੰਮ ਖਰਾਬ ਕਰੋ ਜਿਵੇਂ ਤੁਹਾਨੂੰ ਦਿੱਲੀ ਚ ਤੰਗ ਕਰ ਰਿਆ ਹੈ ਉਵੇਂ ਜਿਵੇਂ ਇੱਥੇ ਪੰਜਾਬ ਚ ਤੰਗ ਕਰ ਰਿਆ ਸਾਡੇ ਪੈਸੇ ਰੋਕ ਰੱਖਿਆ ਉਹ ਪੈਸੇ ਕੋਈ ਸੈਂਟਰ ਨੇ ਆਪ ਨਹੀਂ ਛਾਪੇ ਉਹਨਾਂ ਕੋਲੇ ਆਪਣੀਆਂ ਮਸ਼ੀਨਾਂ ਚ ਨਹੀਂ ਛਾਪੇ ਉਹ ਪੈਸੇ ਪੰਜਾਬੀਆਂ ਦੇ ਨੇ ਪੈਟਰੋਲ ਡੀਜ਼ਲ ਚੋਂ ਜੀਐਸਟੀ ਚੋਂ ਵੈਟ ਚੋਂ ਹਰ ਕਿਸ ਕੇਂਦਰੀ ਸਕੀਮਾਂ ਚੋਂ ਇੱਥੋਂ ਟੈਕਸ ਜਾਂਦਾ ਉਹ ਟੈਕਸ ਦਾ ਪੈਸਾ ਫੈਡਰਲ ਗਵਰਨਮੈਂਟ ਨੇ ਵਾਪਸ ਕਰਨਾ ਹੁੰਦਾ ਪਰ ਇਹ ਸਾਡੇ ਨਾਲ ਸਲੂਕ ਜੋ ਕਰ ਰਹੇ ਨੇ 5.5 ਹਜ਼ਾਰ ਕਰੋੜ ਤੱਕ ਅੱਲਾ ਆਰਡੀਐਫ ਦਾ ਰੋਕਿਆ ਹੋਇਆ ਜੀ ਰੂਰਲ ਡਿਵੈਲਪਮੈਂਟ ਫੰਡ ਦਾ ਮੰਡੀਆਂ ਨੂੰ ਅਪਗ੍ਰੇਡ ਕਰਨਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਅਪਗ੍ਰੇਡ ਕਰਨਾ ਉਹਦੇ ਵਾਸਤੇ ਪੈਸਾ ਹੈ ਮੈਂ ਪੁੱਛਣਾ ਚਾਹੂੰਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਜਿਹੜੇ ਅੱਜ ਬੀਜੇਪੀ 'ਚ ਬੈਠੇ ਨੇ ਕਿ ਉਹਨਾਂ ਦੀ ਗਲਤੀ ਕਰਕੇ ਪੈਸਾ ਰੋਕਿਆ ਸੀ ਜਦੋਂ ਆਰਡੀਐਫ ਦਾ ਪੈਸਾ ਪਿਛਲੀ ਵਾਰ ਆਇਆ ਲਾਸਟ ਕਿਸ਼ਤ ਉਹਨਾਂ ਨੇ ਕਿਤੇ ਹੋਰ ਵਰਤ ਲਈ ਮੰਡੀਆਂ ਤੇ ਤੇ ਮੰਡਿਆਣੀਆਂ ਸੜਕਾਂ ਤੇ ਨਹੀਂ ਵਰਤੀ ਤਾਂ ਸੈਂਟਰ ਨੇ ਪੈਸਾ ਰੋਕਤਾ ਕਿ ਤੁਸੀਂ ਮਿਸਯੂਜ਼ ਕੀਤਾ ਹੈ ਇਸ ਫੰਡ ਦਾ ਮੰਤਵ ਕੋਈ ਹੋਰ ਸੀ ਦਿੱਤਾ ਕਿਤੇ ਹੋਰ ਜਦੋਂ ਸਾਡੀ ਸਰਕਾਰ ਆਈ ਅਸੀਂ ਉਹਨਾਂ ਨੇ ਗੱਲ ਕੀਤੀ ਕਹਿੰਦੇ ਐਮੈਂਡਮੈਂਟ ਕਰੋ ਪਹਿਲਾਂ ਕਿ ਮੰਡੀਆਂ ਤੇ ਮੰਡੀਆਂ ਨਹੀਂ ਸੜਕਾਂ ਲਈ ਹੀ ਵਰਤਿਆ ਜਾਊਗਾ ਅਸੀਂ ਇੱਕ ਮਿੰਟ ਨਹੀਂ ਲਾਇਆ ਕੈਬਨਿਟ ਦੇ ਵਿੱਚ ਲਿਆ ਕੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਐਮੈਂਡ ਕਰਤਾ ਕਿ ਮੰਡੀਆਂ ਦਾ ਹੀ ਪੈਸਾ ਹੈ ਮੰਡੀਆਂ ਤੇ ਲੱਗੂ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਲੱਗੂ ਉਸ ਤੋਂ ਬਾਅਦ ਵੀ ਉਹ ਕਹਿੰਦੇ ਹੁਣ ਤੁਸੀਂ ਮੰਡੀ ਫੀਸ ਘਟਾਓ ਤੁਹਾਡੀ 3 3% ਹੈ ਇਹਨੂੰ ਅਸੀਂ ਜ਼ੀਰੋ ਕਰਾਂਗੇ ਅਸੀਂ ਕਹੇ ਜੀ ਅਸੀਂ ਪੂਰੇ ਦੇਸ਼ ਨੂੰ ਅਨਾਜ ਦਿਨੇ ਆ ਟਿੱਡ ਭਰਦੇ ਆ ਤੇ ਸਾਡਾ ਮੰਡੀ ਫੀਸ ਤਾਂ ਸਾਨੂੰ ਦੇਓਗੇ ਦੇਓਗੇ ਨਾ ਨਾ ਜੀ ਕਹਿੰਦੇ ਅਸੀਂ ਯੂਪੀ ਬਿਹਾਰ ਵਾਂਗੂ ਕਰਾਂਗੇ ਯੂਪੀ ਬਿਹਾਰ ਨਾਲ ਕਿਵੇਂ ਮੈਚ ਕੀਤਾ ਜਾ ਸਕਦਾ ਪੰਜਾਬ ਦੀਆਂ ਮੰਡੀਆਂ ਨੂੰ ਉੱਤ ਮੰਡੀਆਂ 3 300 ਕਿਲੋਮੀਟਰ ਤੇ ਨੇ ਸਾਡੇ ਹਰ 4 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ ਬਹੁਤ ਲੜਾਈ ਲੜੀ ਇਹਨਾਂ ਨਾਲ ਕੈਪਟਨ ਸਾਹਿਬ ਤਾਂ ਆਪਣਾ ਕੰਮ ਕਰਕੇ ਬੀਜੇਪੀ ਚਲੇ ਗਏ ਕਿਉਂਕਿ ਬੀਜੇਪੀ ਨਹੀਂ ਕਰਵਾਇਆ ਹੋਸ਼ਿਆ ਦੇ ਇਹ ਕੰਮ ਪਹਿਲਾਂ ਕਿਉਂਕਿ ਉਹਨਾਂ ਨੂੰ ਕਿਹਾ ਹੀ ਜਾਂਦਾ ਸੀ ਕਿ ਉਹ ਉਹਨਾਂ ਦੇ ਮੁੱਖ ਮੰਤਰੀ ਨੇ ਸੋ ਲੜਾਈ ਹੈ ਮੈਂ ਲੜ ਰਿਹਾ ਲੜਾਈ ਮੈਨੂੰ ਲੜਨੀ ਪੈ ਰਹੀ ਹੈ ਬੀਜੇਪੀ ਨਾਲ ਗਵਰਨਰ ਨਾਲ ਸਾਰਿਆਂ ਨਾਲ ਲੜਾਈ ਮੈਨੂੰ ਲੜਨੀ ਪੈ ਰਹੀ ਹੈ ਜਿਹੜੇ ਪੰਜਾਬ ਦੇ ਹੱਕ ਮਾਰਦੇ ਐ ਐਸੇ ਤਰ੍ਹਾਂ ਐਨਐਚਐਮ ਦਾ ਪੈਸਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਉਹ ਰੋਕੀ ਬੈਠਿਆ ਹੈ ਹੋਰ ਬਹੁਤ ਸਾਰੀਆਂ ਸਕੀਮਾਂ ਦਾ ਪੈਸਾ ਕਰਕੇ 8000 ਕਰੋੜ ਰੋਕੀ ਬੈਠੇ ਹੈ ਜੀ ਜੇ ਕਿਤੇ ਉਹ 8000 ਕਰੋੜ ਵੀ ਆ ਜੇ ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੌਕਰੀ ਦੇਵਾਂਗਾ ਕਿੰਨੇ ਹੋਰ ਮੈਂ ਆਮ ਆਦਮੀ ਪਾਰਟੀ ਕਲੀਨਿਕ ਖੋਲੂੰਗਾ ਜਿਹੜੇ ਪਾਰਟੀ ਵੱਲੋਂ ਬਣਾਏ ਜਾਂਦੇ ਆ ਕਿੰਨੇ ਹੋਰ ਮੈਂ ਸਕੂਲ ਆਫ ਫੈਮਿਨਸ ਬਣਾਉਂਗਾ ਕਿੰਨੀਆਂ ਸੜਕਾਂ ਕਿੰਨੇ ਹੋਰ ਨਹਿਰੀ ਕੱਸੀਆਂ ਖਾਲੇ ਬਣਾਵਾਂਗੇ ਜੇ ਪੈਸੇ ਆ ਗਏ ਸੜਕਾਂ ਮੰਡੀਆਂ ਨੂੰ ਜਾਂ ਹਰੇਕ ਸੜਕ ਮੰਡੀ ਨੂੰ ਜਾਂਦੀ ਹੈ ਪੰਜਾਬ ਦੀ ਹਰ ਲਿੰਕ ਸੜਕ ਕਿਸ ਨਾ ਕਿਸੇ ਮੰਡੀ ਨੂੰ ਜਾਂਦੀ ਹੈ 67000 ਕਿਲੋਮੀਟਰ ਸੜਕਾਂ ਨੇ ਜੀ ਕੇਜਰੀਵਾਲ ਸਾਹਿਬ 67000 ਕਿਲੋਮੀਟਰ ਸੜਕਾਂ ਜਿਉ ਆ ਗਿਆ ਪੈਸਾ ਉਹ ਸੜਕਾਂ ਕਮਾਲ ਦੀਆਂ ਸੜਕਾਂ ਬਣਾ ਕੇ ਦਿਖਾ ਦਾਂਗੇ ਕਿਉਂਕਿ ਸਾਡੀ ਨੀਅਤ ਸਾਫ਼ ਹੈ ਅਸੀਂ ਅਸੀਂ ਲੁੱਕ ਚੋਂ ਜਾਂ ਬਜਰੀ ਚੋਂ ਪੈਸੇ ਖਾਣ ਵਾਲੇ ਨਹੀਂ ਹੈਗੇ ਇਹਨਾਂ ਵਾਂਗੂੰ ਤਾਂ ਕਰਕੇ ਮੈਂ ਕਹਿ ਰਿਹਾ ਕਿ ਜੇ ਮੈਂ ਕੱਲਾ ਲੜ ਰਿਹਾ ਫਿਰ ਵੀ ਤਰੱਕੀ ਹੋਈ ਜਾਂਦੀ ਹੈ ਜੇ ਤੁਸੀਂ ਮੈਨੂੰ 13 ਹੱਥ ਹੋਰ ਦੇ ਦੋਗੇ 13 ਇੱਥੋਂ ਜਾਣਗੇ ਦਿੱਲੀ ਤੋਂ ਕੁਰਕਸ਼ੇਤਰ ਤੋਂ ਵਿਦਰਾਂਤ ਤੋਂ ਆਉਣਗੇ ਸਾਡੇ 10 ਪਹਿਲੇ ਨੇ ਰਸਵਾ ਚ ਜਦੋਂ ਸਾਡੀ ਦੋਨੇ ਸਤਨਾ ਚ ਗਿਣਤੀ 30 ਤੋਂ 40 ਹੋ ਗਈ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਇੱਕ ਰੁਪਈਆ ਵੀ ਰੋਕ ਕੇ ਦਿਖਾ ਦੇ ਪੰਜਾਬ ਦੇ ਹੱਕ ਦਾ ਪੈਸਾ ਕੋਈ ਰੋਕ ਕੇ ਦਿਖਾ ਦੇ ਕਿਉਂਕਿ ਉੱਥੇ ਜਿਹੜੀ ਵੀ ਸਰਕਾਰ ਹੋਊਗੀ ਜਦੋਂ ਜਦੋਂ ਉੱਥੇ 20 25 ਜਣੇ ਇਕੱਠੇ ਬੋਲਣਗੇ ਤਾਂ ਪੋਲੀਟਿਕਲ ਪਾਵਰ ਵੱਧਦੀ ਹੈ ਸੈਂਟਰ ਕੋਲੇ ਕਿ ਇਹ ਬੰਦੇ ਸਟੇਟ ਵਾਸਤੇ ਹੱਕ ਮੰਗਦੇ ਆ ਇਹਨਾਂ ਨੂੰ ਹੱਕ ਦੇਣਾ ਪੈਣਾ ਨਹੀਂ ਤਾਂ ਇਹਨਾਂ ਨੇ ਸੰਸਦ ਨਹੀਂ ਚੱਲਣ ਦੇਣੀ ਨਹੀਂ ਤਾਂ ਇਹਨਾਂ ਨੇ ਸਾਰੇ ਦੇਸ਼ ਦੇ ਵਿੱਚ ਜਲੂਸ ਕੱਢਣਾ ਸਾਡਾ ਕਿ ਤੁਸੀਂ ਕਿਵੇਂ ਫੈਡਰਲ ਗਵਰਨਮੈਂਟ ਚਲਾ ਰਹੇ ਹੋ ਤੁਸੀਂ ਪੱਖਪਾਤ ਕਰ ਰਹੇ ਹੋ ਇਹਦੇ ਵਾਸਤੇ ਮੈਨੂੰ 13 ਜੀਰੋ ਦਾ ਨਾਰਾ ਦੇਣਾ ਪਿਆ ਹੋਰ ਵੀ ਦੇਖੋ ਅਸੀਂ ਤਾਂ 90% ਘਰਾਂ 'ਚ ਬਿਜਲੀ ਫ੍ਰੀ ਕਰਤੀ ਦਿੱਲੀ 'ਚ ਪਹਿਲੀ ਬਿਜਲੀ ਫ੍ਰੀ ਉੱਥੋਂ ਹੀ ਸਿੱਖਿਆ ਸੀ ਥਰਮਲ ਪਲਾਂਟ ਖਰੀਦ ਲਿਆ ਸਾਡੇ ਆਪਣੀ ਕੋਲੇ ਦੀ ਖਾਨ ਚਲਾ ਲਈ ਨੌਕਰੀਆਂ ਦੇਤੀਆਂ 40000 42992 ਨੌਕਰੀਆਂ ਦੇਤੀਆਂ ਹੁਣ ਤੱਕ ਅਸੀਂ ਤਾਂ ਫੇਰ ਵੀ ਕੰਮ ਕਰੀ ਜਾਂਦੇ ਆ ਅਸੀਂ ਫੇਰ ਵੀ ਲੋਕਾਂ 'ਚ ਜਾ ਕੇ ਕਦੇ ਤੀਰਥ ਯਾਤਰਾ ਐਨਓਸੀ ਖਤਮ ਕਰਤੀ ਰੀਹਸਟੀਆਂ ਤੋਂ ਹੁਣੇ ਬਿਜਲੀ ਦਾ ਲੋਡ ਘਟਾਇਆ ਹੈ ਕਿ ਜੇ ਤੁਸੀਂ ਆਪਣਾ ਲੋਡ ਵਧਾਉਣਾ ਹੈ ਉਹਦਾ ਖਰਚਾ ਜਿਹੜਾ ਹੈ ਅੱਧਾ ਕਰਤਾ ਕਿ ਤੁਸੀਂ ਜੇ 1000 ਰੁਪਏ ਤੋਂ 20 ਕਰਨਾ ਹੈ ਪਹਿਲਾਂ 4750 ਰੁਪਏ ਸੀ ਉਹ 2500 ਰੁਪਏ ਲੈ ਕੇ ਕਰਾ ਲਓ ਤੇ ਆਫੀਸ਼ੀਅਲੀ ਤੁਸੀਂ ਉਹ ਤੁਹਾਨੂੰ ਉਹਨਾਂ ਜਿਹੜੀ ਬਿਜਲੀ ਮਿਲੇਗੀ ਨਹੀਂ ਤਾਂ ਕੀ ਹੈ ਕਈ ਵਾਰੀ ਇੱਦਾਂ ਹੀ ਰੱਖ ਲੈਂਦੇ ਆ ਉਹ ਟਰਾਂਸਫਾਰਮਰ ਸੜ ਜਾਂਦਾ ਹੈ ਟਰਾਂਸਫਾਰਮਰ ਛੋਟੇ ਹੁੰਦੇ ਨੇ ਆਫੀਸ਼ੀਅਲੀ ਨਹੀਂ ਪਤਾ ਹੁੰਦਾ ਕਿ ਕਿਹੜੀ ਬੋਟਰ ਕਿੰਨੇ ਦੀ ਚੱਲ ਰਹੀ ਹੈ ਅਸੀਂ ਤਾਂ ਸਕੀਮਾਂ ਦੇ ਰਹੇ ਆ ਅਸੀਂ ਸ਼ਹੀਦਾਂ ਨੂੰ ਸਨਮਾਨ ਦੇਣ ਦਾ ਦਿੱਲੀ ਸਰਕਾਰ ਨੇ ਸ਼ੁਰੂ ਕੀਤਾ ਸੀ ਕਿ ਦਿੱਲੀ ਸਰਕਾਰ ਦਾ ਕੋਈ ਵੀ ਪੁਲਿਸ ਦਾ ਸਿਪਾਹੀ ਜਾਂ ਦਿੱਲੀ ਦਾ ਕੋਈ ਨਾਗਰਿਕ ਫੌਜ ਦੇ ਵਿੱਚ ਹੈ ਉਹ ਸ਼ਹੀਦੀ ਕਿਸੇ ਬਾਰਡਰ ਤੇ ਉਹਦੀ ਹੁੰਦੀ ਹੈ ਡਿਊਰਿੰਗ ਜੌਬ ਡਿਊਰਿੰਗ ਡਿਊਟੀ 1 ਕਰੋੜ ਰੁਪਏ ਦਾ ਚੈੱਕ केजरीवाल ਜੀ ਭੋਗ ਤੋਂ ਪਹਿਲਾਂ ਉਹਨਾਂ ਦੇ ਘਰੇ ਦੇ ਕੇ ਆਉਂਦੇ ਆ। ਇਹੀ ਅਸੀਂ ਪੰਜਾਬ ਸ਼ੁਰੂ ਕੀਤਾ ਹੈ 1 ਕਰੋੜ ਰੁਪਿਆ ਸੀ ਫੌਜੀ ਜਵਾਨ ਨੂੰ ਅਸੀਂ ਦੇਣਾ ਤੇ ਅਸੀਂ 1 ਕਰੋੜ ਰੁਪਈਆ ਦਿੰਨੇ ਆ ਤੇ ਇਹਨਾਂ ਨੇ ਕੀ ਕੀਤਾ ਪਿੱਛੇ ਜੇ ਕੀ ਹੋਇਆ ਇੱਕ ਅਗਨੀਵੀਰ ਸ਼ਹੀਦ ਹੋ ਗਿਆ ਉਹ ਪਹਿਲਾ ਅਗਨੀਵੀਰ ਸੀ ਦੇਸ਼ ਦਾ ਜਿਹਨੇ ਸ਼ਹੀਦੀ ਪ੍ਰਾਪਤ ਕੀਤੀ ਤਾਂ ਪਾ ਉਦੋਂ ਪਤਾ ਲੱਗਿਆ ਕਿ ਅਗਨੀਵੀਰ ਨੂੰ ਕਿਵੇਂ ਰੱਖਿਆ ਹੋਇਆ ਇਹਨਾਂ ਨੇ ਦਿਹਾੜੀ ਤੇ ਰੱਖਿਆ ਹੋਇਆ ਇਹਨਾਂ ਨੇ ਦੋ ਦੋ ਫੌਜ ਦੇ ਸਿਵਲ ਕੱਪੜਿਆਂ 'ਚ ਕੋਈ ਦੋ ਮੁਲਾਜ਼ਮ ਆਏ ਇੱਕ ਪ੍ਰਾਈਵੇਟ ਐਂਬੂਲੈਂਸ ਕਰਕੇ ਐਦਾਂ ਜਿਵੇਂ ਜਿਵੇਂ ਹਾਤੇ 'ਚ ਕੱਟਰੂ ਸਿੱਟ ਕੇ ਜਾਂਦੇ ਆ ਮਰੇ ਹੋਇਆ ਐਦਾਂ ਸਾਡੇ ਜਵਾਨ ਨੂੰ ਸੱਟ ਕੇ ਲਾਸ਼ ਹੋ ਗਈ ਲੋਕਾਂ ਨੇ ਬਹੁਤ ਬੁਰਾ ਮਨਾਇਆ ਕਿ ਸਨਮਾਨਤਾ ਦੇ ਦਿੰਦੇ ਉੱਪਰ ਨੂੰ 11 ਕਾਰਤੂਸ ਚਲਾਉਣੇ ਸੀ ਉਹ ਤਾਂ ਉਹ ਤਾਂ ਚਲਾ ਦਿੰਦੇ ਕੋਈ ਸਲੂਟ ਹੀ ਮਾਰ ਦਿੰਦੇ ਜਾਂਦੇ ਜਾਂਦੇ ਇਹਨੂੰ ਨਾ ਕਹਿੰਦੇ ਜੀ ਅਗਨੀ ਵੀਰ ਸੀ ਇਹ ਕੀ ਗੱਲ ਜੀ ਜਦੋਂ ਮੈਂ ਉਹਨਾਂ ਦੇ ਘਰ ਗਿਆ ਮੋੜ ਕੋਲੇ ਪਿੰਡਾ ਉਹਨਾਂ ਦਾ ਉਹਦਾ ਬਾਪੂ ਕਹਿੰਦਾ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਅਗਨੀ ਵੀਰ ਕੀ ਹੁੰਦਾ ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ ਸਖਤ ਇਤਰਾਜ ਪ੍ਰਗਟ ਕੀਤਾ ਸੀ 1 ਕਰੋੜ ਰੁਪਇਆ ਜੋ ਸ਼ਹੀਦਾਂ ਨੂੰ ਵਾਕਿਆਂ ਦਿੱਤਾ ਉਹਨਾਂ ਨੂੰ ਦਿੱਤਾ ਵਿਧਾਨ ਸਭਾ ਸ਼ਰਦਾਂਝਲੀ ਪੇਟ ਕੀਤੀ ਤੇ ਨਾਲੇ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ ਇਹ ਐਦਾਂ ਨਾ ਸ਼ਹੀਦੀਆਂ ਚ ਰੈਂਕਿੰਗ ਨਾ ਕਰੋ ਸ਼ਹੀਦ ਸ਼ਹੀਦ ਹੁੰਦਾ ਹੈ ਫਿਰ ਜਦੋਂ ਰੌਲਾ ਪੈ ਗਿਆ ਇੱਕ ਹੋਰ ਖੰਨੇ ਦੇ ਨੇੜੇ ਪਿੰਡ ਦਾ ਅਗਨੀ ਵੀਰ ਸ਼ਹੀਦ ਹੋਇਆ ਉਸ ਦਿਨ ਫਿਰ ਉਹਨੂੰ ਸਲਾਮੀ ਦਿੱਤੀ ਉਹਨਾਂ ਨੇ ਸੈਂਟਰ ਵਾਲੇ ਨੇ ਇਹ ਹੱਕ ਮੰਗਿਆਂ ਤੋਂ ਨਹੀਂ ਮਿਲਣੇ ਹੱਕ ਖੋਣੇ ਪੈਂਦੇ ਆ ਖੋਣੇ ਪੈਂਦੇ ਆ ਤੇ ਅਸੀਂ ਸ਼ਹੀਦਾਂ ਨੂੰ ਮਾਨ ਸਨਮਾਨ ਦੇ ਰਹਿਆਂ ਤੇ ਇਹਨਾਂ ਨੇ ਕੀ ਕੀਤਾ 26 ਜਨਵਰੀ ਨੂੰ ਪੰਜਾਬ ਦੀ ਚਾਕੀ ਕੱਟਤੀ ਉਹ ਜਿਹੜੇ ਤਿੰਨ ਪਾਰਟ ਸੀਗੇ ਪਹਿਲੀ ਸੀ ਸ਼ਹੀਦ ਆਜ਼ਮ ਭਗਤ ਸਿੰਘ ਸ਼ਹੀਦ ਉਦਮ ਸਿੰਘ ਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਜਲਿਆਂ ਵਾਲੇ ਬਾਗ ਦਾ ਸਾਕਾ ਕੂਕਾ ਲਹਿਰ ਗਦਰ ਲਹਿਰ ਜੋ ਪੰਜਾਬ ਨੇ ਲੀਡ ਕੀਤਾ ਯਾਦੀ ਵੇਲੇ ਉਹ ਸਾਰੀ ਚਾਕੀ ਉਹਦੇ ਵਿੱਚ ਸੀ ਦੂਜੀ ਉਹਦੇ ਨਾਲ ਸੀ ਨਾਰੀ ਸ਼ਕਤੀ ਮਾਈ ਭਾਗੋ ਫਸਟ ਲੇਡੀ ਬਾਰੀਅਰ ਆ ਮਾਈ ਭਾਗੋ ਕਾਲਜ ਨਾਲ ਹੀ ਜਿੱਥੇ ਕੁੜੀਆਂ ਨੂੰ ਫੌਜ ਭਰਤੀ ਕਰਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਉਹ ਕੁੜੀਆਂ ਦਾ ਵੀ ਨਾਲ ਦਿਖਾਇਆ ਸੀਗਾ ਕਿ ਸਾਡੇ ਇੱਥੇ ਮਾਈ ਭਾਗੋ ਕਾਲਜ ਆ ਕੁੜੀਆਂ ਐਕਸਰਸਾਈਜ਼ ਕਰ ਰਹੀਆਂ ਸੀ ਪ੍ਰੈਕਟਿਸ ਕਰ ਰਹੀਆਂ ਸੀ ਉਹ ਸੀ ਤੇ ਤੀਜਾ ਸੀ ਪੰਜਾਬ ਦਾ ਕਲਚਰ ਫੁਲਕਾਰੀ ਸਰੋਂ ਦਾ ਸਾਗ ਲੰਗਰ ਦੀ ਪ੍ਰਥਾ ਸਾਡੀਆਂ ਹਵੇਲੀਆਂ ਸਾਡੀਆਂ ਪੱਖੀਆਂ ਸਾਡਾ ਕਲਚਰ ਰਿਜੈਕਟ ਕਰਤੀਆਂ ਜੀ बड़ी हैरानी हुई असं उ जी पंजाब की झाकी क्यों रिजेक्ट करती क नहीं, नहीं जी ये ये इस बार नहीं आएगी इसका इसका थीम ठीक नहीं है मैं क्या हाउ डेयर यू आर ये दलेरी थोड़ी थीम ठीक नहीं है भगत सिंह रिजैक्ट करने कौन हो तुम्हें करतार सिंह सराबे को रिजैक्ट करने वाले कौन हो तीस लाला लाजपत राय रिजैक्ट करने वाले तुम कौन हो ਸਾਡੇ ਖੂਨੀ ਸਾਖਿਆਂ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੋ ਮੈਂ ਕਿਹਾ ਹੁਣ ਤਾਂ ਇੱਕ ਕੀਤੀ ਐ ਨਾ ਕੈਨਸਲ ਮੈਂ ਨਵਾਂ ਬਣਵਾ ਲਿਆ ਜੀ ਹੁਣ ਪੂਰੀਆਂ ਨਵਾਂ ਚੱਲ ਰਹੀਆਂ ਪੂਰੇ ਪੰਜਾਬ ਚ ਪਿੰਡਾਂ ਜਾ ਰਹੀਆਂ ਪਿੰਡਾਂ ਜਾ ਕੇ ਦਿਖਾਉਂਗਾ ਕਿ ਇੱਥੇ ਗਲਤੀ ਕੱਢ ਕੇ ਦਿਖਾਓ ਜੀ ਕੋਈ ਕਿ ਰਿਜੈਕਟ ਕਰਦੇ ਨੇ ਇਹ ਕੌਣ ਨੇ ਜੀ ਭਗਤ ਸਿੰਘ ਹੋਰਾਂ ਨੂੰ ਮੋਹਰ ਲਾਉਣ ਵਾਲੇ ਕਿ ਇਹ ਚੱਕੀ ਚਾਉਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ ਇਹ ਪੰਜਾਬ ਨਾਲ ਨਫ਼ਰਤ ਹੈ ਮਤਾ ਵੀ ਕਹਿਣਾ ਇੰਨੀ ਨਫ਼ਰਤ ਕਰਦੇ ਆ ਜੇ ਕਿਤੇ ਇਹਨਾਂ ਦਾ ਵਾਸ ਚੱਲੇ ਇਹ ਜਾਣ ਗਨ ਮੰਚੋਂ ਵੀ ਪੰਜਾਬ ਦਾ ਨਾਮ ਕੱਢ ਦੇਣਗੇ ਰਾਸ਼ਟਰੀ ਗੀਤ ਚੋਂ ਆਉਂਦਾ ਨਾ ਪੰਜਾਬ ਸਿੰਧ ਗੁਜਰਾਤ ਮਰਾਠਾ ਉੱਥੇ ਇਹਨਾਂ ਨੇ ਯੂਪੀ ਸਿੰਧ ਗੁਜਰਾਤ ਮਰਾਠਾ ਠਾ ਠਾ ਕਰ ਦੇਣਾ ਇਹਨਾਂ ਨੇ ਜਾਂ ਕੁਝ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰ ਦੇਣ ਇੰਨੀ ਨਫ਼ਰਤ ਕਰਦੇ ਆ ਇਸ ਕਰਕੇ ਪੰਜਾਬ ਦੀ ਸ਼ਾਨ ਬਰਕਰਾਰ ਰੱਖਣ ਵਾਸਤੇ ਪੰਜਾਬ ਦੀ ਸ਼ਾਨ ਨੂੰ ਉੱਚੀ ਰੱਖਣ ਵਾਸਤੇ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ ਤੇ 13 ਜੀਰੋ ਹੋਊਗਾ ਮਜਾਲ ਹੈ ਕਿਤੇ ਸਾਡੀ 15 ਅਗਸਤ ਜਾਂ 26 ਜਨਵਰੀ ਚੋ ਚਾਕੀ ਇਧਰ ਉਧਰ ਹੋ ਜੇ ਬਲਕਿ ਸਭ ਤੋਂ ਪਹਿਲਾਂ ਪੰਜਾਬ ਵਾਲੀ ਆਇਆ ਕਰੂੰ ਚਾਕੀਆਂ ਦੀ ਸ਼ੁਰੂਆਤ ਪੰਜਾਬ ਕਰਿਆ ਕਰੂਗਾ ਇਹਨਾਂ ਨੇ ਮੈਨੂੰ ਕਿਹਾ ਮੈਨੂੰ ਕਿਹਾ ਇਹਨਾਂ ਨੇ ਕਿ ਜੀ ਆ ਜਿਆਦਾ ਨਾ ਇਹਨੂੰ ਉਛਾਲੋ ਅਗਲੀ 15 ਅਗਸਤ ਤੇ ਅਗਲੀ 26 ਜਨਵਰੀ ਅਗਲੀ 15 ਅਗਸਤ ਅਗਲੀ 26 ਜਨਵਰੀ 3 ਸਾਲ ਦਾ ਤੁਹਾਨੂੰ ਲਿਖ ਕੇ ਦੇ ਦਿੰਨੇ ਆ ਕਿ ਪੰਜਾਬ ਦੀ ਚਾਕੀ ਸਾਉ ਤੋਂ ਪਹਿਲਾਂ ਹੋਇਆ ਕਰੂ ਮੈਂ ਕਿਹਾ ਉਹ ਤਾਂ ਬਾਅਦ ਦੀ ਗੱਲ ਐ ਪਹਿਲੇ ਇਹ ਦੱਸਿਓ 15 ਅਗਸਤ ਨੂੰ ਤੁਸੀਂ ਹੋਵੋਗੇ ਤੁਹਾਨੂੰ ਪੱਕਾ ਪਤਾ ਵੀ ਤੁਸੀਂ ਹੋਵੋਗੇ ਕੀ ਪਤਾ ਚੱਕੀ ਅਸੀਂ ਸਿਲੈਕਟ ਕਰਦੇ ਹੋਈ ਉੱਥੇ ਇੱਥੇ ਕੋਈ ਪਤਾ ਲੱਗਦਾ ਪਾ ਰੱਬ ਦੇ ਰੰਗਾਂ ਦਾ ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ ਮੈਂ ਕਿਹਾ ਹੰਕਾਰ ਨਾ ਕਰੋ ਹੰਕਾਰ ਨਾ ਕਰੋ ਸੋ ਹੰਕਾਰ ਤਾਂ ਸਿਰ ਨੀਵਾ ਹੁੰਦਾ ਹੈ ਕੇਜਰੀਵਾਲ ਸਾਹਿਬ ਨੇ ਜਿੰਨੇ ਗੇੜੇ ਪੰਜਾਬ ਚ ਲਾਏ ਨੇ ਛਾ ਦਿੱਲੀ ਚ ਘੱਟ ਪੰਜਾਬ ਜ਼ਿਆਦਾ ਆਉਂਦੇ ਨੇ ਜਦੋਂ ਵੀ ਬੁਲਾਈਏ ਅਸੀਂ ਕਿ ਸਕੂਲ ਆਫ ਫੈਮਿਨਿਸ ਦਾ ਦਰਦ ਕਾਟਨ ਕਰਨਾ ਹੈ ਜੀ ਆਮ ਆਦਮੀ ਕਲੀਨਿਕ ਤਿਆਰ ਨੇ ਜੀ ਵਿਕਾਸ ਦੀ ਕ੍ਰਾਂਤੀ 800 ਕਰੋੜ ਰੁਪਏ ਦਾ ਹੁਸ਼ਿਆਰਪੁਰ ਦੇਣਾ ਹੈ ਜੀ ਮੈਡੀਕਲ ਕਾਲਜਾਂ ਦੇ ਦਰਦ ਕਾਟਨ ਕਰਨੇ ਆ ਜੀ ਇਹ ਉਹਦੀ ਕਮੈਂਟ ਕਹਿ ਦਿੰਦੇ ਨੇ ਚਲੋ ਰੱਖੋ ਪੰਜਾਬ ਦਾ ਪ੍ਰੋਗਰਾਮ ਕਿਉਂਕਿ ਇਹਨਾਂ ਨੂੰ ਵੀ ਪੰਜਾਬ ਨਾਲ ਪਿਆਰ ਹੈ ਕਿ ਪੰਜਾਬ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਉਹਦੀਆਂ ਜੜਾਂ ਨੂੰ ਹੋਰ ਮਜ਼ਬੂਤ ਕੀਤਾ ਤੇ ਹੁਣ ਜਦੋਂ 13 13 ਜਿਹੜੇ ਪੱਤੇ ਹੋਰ ਨਿਕਲਿਆ ਏ ਤਾਂ ਸਾਡਾ ਜਿਹੜਾ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਇਹ ਹੋਰ ਸ਼ਾਨਦਾਰ ਹੋਊਗਾ ਇਹ ਹੋਰ ਫਲਦਾਰ ਹੋਊਗਾ ਕਿਉਂਕਿ ਇਹ ਇਮਾਨਦਾਰੀ ਤੇ ਪਾਰਦਰਸ਼ੀ ਸਰਕਾਰ ਹੈ ਸੋ ਇਹਨਾਂ ਤੋਂ ਖਿਹੜਾ ਛਡਾਉਣਾ ਬੜਾ ਜ਼ਰੂਰੀ ਹੈ ਤੁਹਾਡੇ ਸਾਹਮਣੇ ਪਤਕਾ ਸਾਹਿਬ ਬੈਠੇ ਨੇ ਤੁਹਾਡੇ ਸਾਹਮਣੇ ਕਿਵੇਂ ਮੈਨੂੰ ਗਵਰਨਰ ਤੋ ਬਜਟ ਦੀ ਮਨਜ਼ੂਰੀ ਲੈਣ ਵਾਸਤੇ ਬਜਟ ਸੈਸ਼ਨ ਦੀ ਸੁਪਰੀਮ ਕੋਰਟ ਜਾਣਾ ਪੈਂਦਾ ਹੈ। ਉੱਥੋਂ ਚੀਫ ਜਸਟਿਸ ਕਹਿੰਦਾ ਵੀ ਬਜਟ ਸੈਸ਼ਨ ਹੋਊਗਾ। ਤੁਸੀਂ ਰੋਕ ਨਹੀਂ ਸਕਦੇ। ਕਿਵੇਂ ਦੇਖ ਲਓ। ਤੇ ਕਿਵੇਂ ਸਾਨੂੰ ਹਰ ਗੱਲ ਵਾਸਤੇ ਰੋਕ ਲੈਂਦੇ ਨੇ ਸੈਂਟਰ ਚੋਂ ਆ ਨਹੀਂ ਕਰ ਸਕਦੇ ਆ ਨਹੀਂ ਕਰ ਸਕਦੇ। ਕਈ ਸਕੀਮਾਂ ਹੋ ਜੇ ਨੇ ਸਰ ਜਿੱਜਾ ਸੈਂਟਰ ਦਾ ਪੈਸਾ ਹੈ। ਉਹ ਆਪਦਾ ਪੈਸਾ ਦਿੰਦੇ ਨਹੀਂ। ਫਿਰ ਅਸੀਂ ਕੀ ਕਰਦੇ ਕੋਈ ਗੱਲ ਨਹੀਂ ਇਹ ਨਹੀਂ ਦਿੰਦੇ ਨਾ ਦੇਣ ਅਸੀਂ ਇਹਨਾਂ ਵਾਲਾ ਵੀ ਆਪਾਂ ਹੀ ਪਾ ਦਿੰਨੇ ਆ ਕੋਈ ਗੱਲ ਨਹੀਂ ਪੰਜਾਬ ਮੰਗਣ ਵਾਲਾ ਨਹੀਂ ਪੰਜਾਬ ਦਾ ਹੱਥ ਐ ਨਹੀਂ ਪੰਜਾਬ ਦਾ ਹੱਥ ਐ ਹੁੰਦਾ ਹੈ ਪੰਜਾਬ ਦੇਣ ਵਾਲਾ ਹੈ ਪੰਜਾਬ ਵੰਨ ਦਤਾ ਹੈ ਅਸੀਂ ਆਪਣੇ ਪੰਜਾਬ ਨੂੰ ਸਿਰ ਤੇ ਆਪਣੇ ਪੈਰਾਂ ਤੇ ਕਰਾਂਗੇ ਆਪਣੇ ਪੈਰਾਂ ਸਿਰ ਕਰਾਂਗੇ ਅਸੀਂ ਆਪਣੇ ਬਜਟ ਨੂੰ ਬਿਨਾਂ ਤੋਂ ਮੰਗਣ ਦੀ ਲੋੜ ਨਾ ਪਵੇ ਹਾਂ ਭੀਖ ਨਹੀਂ ਮੰਗਦੇ ਹੱਕ ਜਰੂਰ ਮੰਗਾਂਗੇ ਹੱਕ ਮੰਗਣ 'ਚ ਅਸੀਂ ਪਿੱਛੇ ਨਹੀਂ ਰਹਿੰਦੇ ਸੋ ਨੌਕਰੀਆਂ ਦਿੱਤੀਆਂ ਇੰਡਸਟਰੀ ਆ ਰਹੀ ਹੈ ਔਰ ਇੰਡਸਟਰੀ ਉੱਥੇ ਆਉਂਦੀ ਹੈ ਜਿੱਥੇ ਲਾਅ ਐਂਡ ਆਰਡਰ ਠੀਕ ਹੋਵੇ ਇੰਡਸਟਰੀ ਲਾਅ ਐਂਡ ਆਰਡਰ ਦਾ ਸਰਟੀਫਿਕੇਟ ਹੁੰਦੀ ਹੈ ਟਾਟਾ ਸਟੀਲ ਵਰਗੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ ਉਹਨਾਂ ਨੇ ਸ਼ੁਰੂ ਕਰ ਤੇ ਭੂਮੀ ਪੂਜਨ ਕਰਕੇ ਫੈਕਟਰੀਆਂ ਦਾ ਜਿਹੜਾ ਨਿਰਮਾਣ ਚੱਲ ਰਿਹਾ ਹੈ 298000 ਦੇ ਕਰੀ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਹੋਰ ਬਹੁਤ ਸਾਰੇ ਰੋਜ਼ ਇੰਡਸਟਰੀਲਿਸਟ ਆਉਂਦੇ ਨੇ ਕੰਮ ਕਰਨਾ ਪੰਜਾਬ ਚ ਪੰਜਾਬ ਚ ਮਾਹੌਲ ਬਣ ਗਿਆ ਰੰਗਲੇ ਪੰਜਾਬ ਦੇ ਰੰਗ ਹੌਲੀ ਹੌਲੀ ਨਜ਼ਰ ਆਉਣ ਲੱਗੇ ਉਹ ਜਿਹੜੇ ਕੱਸੀਆਂ ਖਾਲਾਂ ਚ 25 20 30 ਸਾਲ ਪਹਿਲਾਂ ਪਾਣੀ ਦੇਖਿਆ ਗਿਆ ਸੀ ਉਹਨਾਂ ਕੱਸੀਆਂ ਖਾਲਾਂ ਚ ਅੱਜ ਪਾਣੀ ਦੇਖਿਆ ਜਾ ਰਿਹਾ ਹੈ ਕਿ ਦੁਬਾਰੇ ਪਾਣੀ ਆ ਗਿਆ ਜੀ ਦੁਬਾਰੇ ਸਾਡੀ ਜਿਹੜਾ ਕੱਸੀ ਸੂਏ ਚ ਪਾਣੀ ਆ ਗਿਆ ਜੀ ਨਹਿਰੀ ਪਾਣੀ ਆ ਗਿਆ ਜੀ ਉਹਦੇ ਨਾਲ ਬਿਜਲੀ ਵੀ ਬਚੂਗੀ ਥੱਲੇ ਧਰਤੀ ਦਾ ਪਾਣੀ ਵੀ ਬਚੂਗਾ ਤੇ ਫਸਲ ਵੀ ਬੰਪਰ ਹੋਊਗੀ ਕਿਉਂਕਿ ਮਿਨਰਲਸ ਹੁੰਦੇ ਨੇ ਉਸ ਪਾਣੀ ਦੇ ਵਿੱਚ ਜਿਹੜਾ ਨਹਿਰੀ ਪਾਣੀ ਹੁੰਦਾ ਹੈ ਅਸੀਂ ਪੋਜ਼ਿਟਿਵ ਰਾਇਣਨੀਤੀ ਕਰ ਰਹੇ ਆ ਤੇ ਇਹ ਸਾਰਾ ਦਿਨ ਗਾਲਾਂ ਕੱਢਣ ਵਾਲੇ ਨੇ ਬਸ ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕੌਣ ਕਿਹੜੇ ਬਸੋਂ ਬੋਲ ਰਿਹਾ ਹੈ ਕਈ ਵਾਰੀ ਮੈਂ ਜਾਖੜ ਦੀ ਪ੍ਰੈਸ ਕਾਨਫਰੰਸ ਨੂੰ ਕਾਂਗਰਸੀ ਸਮਝ ਜਾਨਾ ਕਈ ਵਾਰੀ ਅਕਾਲੀਆਂ ਵਾਲੀ ਕਾਨਫਰੰਸ ਨੂੰ ਕਿਸੇ ਹੋਰ ਪਾਰਟੀ ਪੱਖੀ ਪਤਾ ਕੌਣ ਕਿੱਧਰ ਨੂੰ ਗਿਆ ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ ਕਹਿੰਦੇ ਜੀ ਕਾਲੀਦਾਲ ਵਾਲੇ ਘਰ ਚ ਵਾਪਸੀ ਹੋਈ ਹੈ ਮੈਂ ਕਿਹਾ ਉਹਨਾਂ ਘਰਾਂ ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ ਚੋਂ ਲੋਕਾਂ ਨੇ ਕੱਢੇ ਨੇ ਉਹਨਾਂ ਘਰਾਂ ਚ ਜੀ ਵਾਪਸੀ ਹੋ ਸਕਦੀ ਜਿਨ੍ਹਾਂ ਚ ਲੋਕਾਂ ਨੇ ਕੱਢੇ ਨੇ ਆਪਸ ਵਿੱਚ ਹੀ ਵਾਪਸੀਆਂ ਕਰ ਲੈਂਦੇ ਆ 6 ਮਹੀਨੇ ਇੱਧਰ ਨੂੰ ਹੋ ਜਾਂਦੇ ਬਾਅਦ ਚ ਕਹਿੰਦੇ ਘਰ ਵਾਪਸੀ ਹੋ ਗਈ ਕਰੀ ਜਾਓ ਚਾਹੇ ਘਰੇ ਬਾਪਸਾ ਹੋਵੇ ਚਾਹੇ ਭੂਆ ਦੇ ਘਰੇ ਵਾਪਸਾ ਹੋ ਲੋਕਾਂ ਨੇ ਮੂੰਹ ਨਹੀਂ ਲਾਉਣਾ ਤੁਹਾਨੂੰ ਹੁਣ ਬਹੁਤ ਹੋ ਗਿਆ ਹੁਣ ਸੋ ਆਪਸ ਚ ਹੀ ਲੱਗੇ ਹੋਏ ਨੇ ਹੁਣ ਇੱਧਰ ਅੱਛਾ ਪੰਥ ਬਚਾਉਣਾ ਹੈ ਜੀ ਹੁਣ ਪਰਿਵਾਰ ਬਚਾਉਣਾ ਹੈ ਜੀ ਪੰਜਾਬ ਬਚਾਉਣਾ ਹੈ ਜੀ ਦੱਸੋ ਕੱਲ ਉੱਥੇ ਸਵਰਗੀ ਪ੍ਰਕਾਸ਼ ਸਿੰਘ ਬਾਦਲ ਪਰਮਾਤਮਾ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ ਸ਼ਰਧਾਂਜਲੀ ਸਮਾਰੋ ਉਹਨਾਂ ਦਾ ਸੀ ਦੋ ਤਿੰਨ ਨਾਂ ਮੇਰਾ ਲਈ ਦੇਨੇ ਉੱਥੇ ਇੱਥੋਂ ਹੀ ਪਤਾ ਲੱਗਦਾ ਕਿ ਕਿੰਨੇ ਭਟਕੇ ਹੋਏ ਨੇ ਸੁਪਨੇ 'ਚ ਵੀ ਆਈ ਜਾਂਦਾ ਹੈ ਕੇਜਰੀਵਾਲ ਸੁਪਨੇ 'ਚ ਹੀ ਆਈ ਜਾਂਦਾ ਹੈ ਵੀ ਕੀ ਹੋਈ ਜਾਂਦਾ ਸੋ ਅੱਜ ਫੇਰ ਸ਼ੁਰੂ ਕਰਤੀ ਪਰਿਵਾਰ ਆਪੋ ਕੀਓ ਪੰਜਾਬ ਬਚਾਓ ਯਾਤਰਾ ਮੈਨੂੰ ਸਮਝ ਨਹੀਂ ਆਉਂਦੀ ਬਚਾਉਣਾ ਕੀ ਤੋਂ ਥੋੜੇ ਤਾਂ ਬਚਾਇਆ ਸੀ ਬੜੀ ਮੁਸ਼ਕਲ ਨਾਲ ਸੋ ਇਸ ਕਰਕੇ ਇਹਨਾਂ ਨੇ ਕੁਰਸੀ ਬਚਾਓ ਯਾਤਰਾ ਇਹਨਾਂ ਦੀ ਹੈ ਪਰਿਵਾਰ ਬਚਾਓ ਯਾਤਰਾ ਇਹਨਾਂ ਦੀ ਹੋਰ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸੇ ਨਾਲ ਔਰ ਇਹਨਾਂ ਦਾ ਦੇਸ਼ ਨਾਲ ਕੋਈ ਲੈਣਾ ਦੇਣਾ ਨਹੀਂ ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਸਿਰਫ ਆਪ ਦਾ ਆਪ ਦਾ ਪਰਿਵਾਰ ਪੁੱਤ ਭਤੀਜੇ ਸਾਲੇ ਜੀਜੇ ਬਸ ਸੋ ਅਸੀਂ ਇਸ ਬ੍ਰੌਸ਼ਰ ਦੇ ਵਿੱਚ ਆਪਦੀਆਂ ਪ੍ਰਾਪਤੀਆਂ ਲਿਖੀਆਂ ਨੇ ਕਿਸ ਤਰ੍ਹਾਂ ਅਸੀਂ ਕੰਮ ਕੀਤੇ ਨੇ ਤੇ ਨਾਲ ਦੂਜੇ ਪਾਸੇ ਉਹ ਵੀ ਲਿਖਿਆ ਕਿ ਕਿਹੜੇ ਕੰਮ ਇਹਨਾਂ ਨੇ ਰੋਕੇ ਨੇ ਜੇ ਕਿਤੇ ਸਾਡੇ ਕੋਲੇ ਰਾਜਨੀਤਿਕ ਸ਼ਕਤੀ 13 ਲੋਕ ਸਭਾ ਵਾਲੀ ਹੋਵੇ ਤਾਂ ਅਸੀਂ ਉਹ ਕੰਮ ਵੀ ਅਗਲੇ ਸਾਲ ਇਸੇ ਬ੍ਰੋਸ਼ਰ ਤੇ ਉਹਨਾਂ ਨੂੰ ਵੀ ਕੀਤੇ ਹੋਏ ਕੰਮਾਂ ਦੇ ਵਿੱਚ ਅਸੀਂ ਸ਼ਾਮਲ ਕਰ ਦਾਂਗੇ ਕਿਉਂਕਿ ਸਾਡੇ ਕੋਲੇ ਜਦੋਂ ਇੰਨੀ ਸ਼ਕਤੀ ਹੋਈ ਕਿ ਅਸੀਂ ਹੱਕ ਮੰਗਦੇ ਹੋਈਏ ਲੋਕ ਸਭਾ ਚ ਮੈਂ ਕੱਲ੍ਹਾ ਹੁੰਦਾ ਸੀ ਲੋਕ ਸਭਾ ਚ 19 ਚ ਤੁਸੀਂ ਦੇਖਿਆ ਮੈਂ ਬਹੁਤ ਸਾਰੇ ਮੰਤਰੀਆਂ ਤੋਂ ਕੰਮ ਕਰਾ ਕੇ ਲਿਆਉਂਦਾ ਸੀ ਕਿਉਂਕਿ ਇਹ ਜਿਤਾਵਣ ਵਾਸਤੇ ਤਾਂ ਮੈਂ ਲੋਕਾਂ ਨੂੰ ਕਹਿ ਰਿਹਾ ਤੁਸੀਂ ਤੇਰਾ ਜਿਤਾ ਦਿਓ ਪਾਸਵਰਡ ਮੈਨੂੰ ਪਤਾ ਹੈ ਲੋਕ ਸਭਾ ਦੇ ਵੀ ਕਿਵੇਂ ਕੰਮ ਕਰਾਉਣੇ ਹੁੰਦੇ ਨੇ ਉੱਥੇ ਜਿਹੜਾ ਬੋਲਦਾ ਹੁੰਦਾ ਜਾਦੇ ਉਦੇ ਕੰਮ ਕਦੇ ਨਹੀਂ ਰੁਕਦੇ ਮੈਂ ਹੁਣ ਬੋਲਦਾ ਰਹਿੰਦਾ ਸੀ ਪਾਰਲੀਮੈਂਟ ਚ ਖੁੱਲ ਕੇ ਬੋਲਦਾ ਰਹਿੰਦਾ ਸੀ ਤੇ ਮੈਂ ਕੋਈ ਕੰਮ ਕਰਾਉਣ ਜਾਂਦਾ ਕਿਸੇ ਮੰਤਰੀ ਕੋਲੇ ਤਾਂ ਬੀਜੇਪੀ ਵਾਲੇ ਬੈਠੇ ਹੁੰਦੇ ਸੀ ਉੱਥੇ ਕਿਉਂਕਿ ਮੰਤਰੀ ਬੀਜੇਪੀ ਦਾ ਹੁੰਦਾ ਸੀ ਉਹ ਪਰਾਂ ਕਰਦੇ ਸੀ ਬੀਜੇਪੀ ਆ ਇਹਨੂੰ ਪਿੱਛੇ ਜੋ ਪਿੱਛੇ ਜੋ ਮਾਨਸਾਵਾ ਪਾ ਗਿਆ ਇਹ ਜੀ ਕਿਆ ਕੰਮ ਹੈ ਮੈਨੇ ਸੀ ਆ ਕੰਮ ਹੈ ਆ ਕੰਮ ਕਰਕੇ ਮੇਰੇ ਕੰਨ ਚ ਕਹਿੰਦੇ ਸੀ ਲੋਕ ਸਭਾ ਮੈਂ ਥੋੜਾ ਮੇਰਾ ਖਿਆਲ ਰੱਖੀਏਗਾ ਹਾਂ ਮਾਨੇਗਾ ਕੋਈ ਗੱਲ ਹੀ ਨਹੀਂ ਜੀ ਮੇਰਾ ਚੁੱਪ ਹੋ ਕੇ ਕੰਮ ਹੁੰਦਾ ਮੈਨੂੰ ਬੋਲਣ ਦੀ ਲੋੜ ਕੀ ਆ ਫਿਰ ਠੀਕ ਹੈ ਨਾ सो इस करके मेरे को पासवर्ड बधेरे ने कि कम किमें लैना कि मर्जी पार्ट की सरकार होम किमें लोग सभा चों लोग सभा का मैंबर चाहे तो कम रोक नहीं सकते अपनी स्टेट वास्ते बहुत कुछ लेके आ सद आेनती वास्ते आया मैं फिर यही गल करना कि के केजरीवाल साहब ने पहल अ तो लगभग दो साल पहल अरह मार्च है कल देन रिजल्ट आए थी कल बानवे बानवे यह ਬਿਨਾਂ ਇੱਕ ਚੁਣੇ ਗਏ ਸੀ ਲੋਕਾਂ ਦੁਆਰਾ ਜਿਨ੍ਹਾਂ ਨੂੰ 67 70000 ਤੇ ਜਿਨ੍ਹਾਂ ਨੇ ਬੜੇ ਬੜੇ ਕਿਲੇਟਾ ਹੇ ਸੀ ਕੱਲ ਦੇ ਦਿਨ ਹਜੇ 5 ਦਿਨ ਰਹਿੰਦੇ ਨੇ 16 ਤਰੀਕ ਨੂੰ ਸੌ ਚੁੱਕੀ ਸੀ ਉਸ ਵੇਲੇ ਵੀ ਕੈਰੀਵਾਲ ਸਾਹਿਬ ਨੇ ਇਸੇ ਮੰਚ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਮੇਰੇ ਤੇ ਯਕੀਨ ਕੀਤਾ ਸੀ ਸੋ ਮੈਂ ਜੇ ਕਹਾ ਕਿ ਪਾਰਟੀ ਦਾ ਮੈਂ ਕੋਈ ਕੋਈ ਬਹੁਤਾ ਵੱਡਾ ਲੀਡਰਾਂ ਜਾਂ ਕੋਈ ਮੈਂ ਕੁਝ ਨਹੀਂ ਮੈਂ ਸਿਪਾਈ ਆ ਮੈਂ ਪੰਜਾਬ ਪ੍ਰਤੀ ਵਫਾਦਾਰ ਆਂ ਮੇਰੀ ਧੜਕ ਹਰ ਧੜਕਨ ਚ ਪੰਜਾਬ ਹੈ ਜੇ ਕੋਈ ਵਿਸ਼ਵਾਸ ਮੇਰੇ ਤੇ ਕੀਤਾ ਜਾਂਦਾ ਡਿਊਟੀ ਮੇਰੀ ਲਈ ਜਾਂਦੀ ਹੈ ਮੈਂ ਉਹ ਤਨਦੇਹੀ ਨਾਲ ਨਿਭਾਉਣਾ ਕੈਪਟਨ ਸਾਡੇ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ ਉਹਨਾਂ ਨੇ ਕਰਨਾ ਹੈ ਕਿ ਨੇ ਕਿੰਨੇ ਨੰਬਰ ਤੇ ਬੈਟਿੰਗ ਕਰਨੀ ਹੈ ਕਿ ਨੇ ਕਿੱਥੇ ਫੀਲਡਿੰਗ ਕਰਨੀ ਹੈ ਸਾਡਾ ਮਕਸਦ ਹੈ ਮੈਚ ਜਿੱਤਿਆ ਜਾਵੇ ਔਰ ਮੈਨ ਆਫ ਦਾ ਮੈਚ ਸਾਡੇ ਕੇਜਰੀਵਾਲ ਰਹਿਣ ਤੇ ਅਸੀਂ ਮੈਚ ਜਿੱਤੀਏ ਸੀਰੀਜ਼ ਵੀ ਜਿੱਤੀਏ ਜੋ ਸਾਡੀ ਡਿਊਟੀ ਲਈ ਜਾਊਗੀ ਉਹ ਜਿੱਤੀਏ ਸੋ ਮੈਂ ਤਾਂ ਜੇ ਕਈ ਜਨਮ ਲੱਗ ਸਕਦੇ ਨੇ ਜੇ ਮੈਂ ਇਹਨਾਂ ਦਾ ਸ਼ੁਕਰੀਆ ਕਰਾਂ ਕਿ ਜੋ ਜ਼ਿੰਮੇਵਾਰੀ ਮੇਰੇ ਵਰਗਿੰ ਦਿੱਤੀ ਕੰਮ ਕਰਾਂ ਛੋਟੇ ਹੋਏ ਜੋ ਆਕ ਨੂੰ ਤੇ ਅਸੀਂ ਨਿਭਾਈ ਮਿਲ ਕੇ ਇੱਕ ਟੀਮ ਵਰਕ ਦੇ ਤੌਰ ਤੇ ਅਸੀਂ ਕੰਮ ਕਰਦੇ ਆਂ ਮੈਂ ਧੰਨਵਾਦੀ ਸਾਡੇ ਸਾਰੇ ਐਮਐਲਏ ਸਹਿਬਾਨ ਦਾ ਚੇਅਰਮੈਨ ਸਹਿਬਾਨਾਂ ਦਾ ਕਿ ਦੋ ਸਾਲਾਂ ਚ ਸਾਡੀ ਪਾਰਟੀ ਚ ਕਦੇ ਕੋਈ ਤੁਨੀ ਡਿਸਪਲਿਨ ਬ੍ਰੇਕ ਨਹੀਂ ਹੁੰਦਾ ਦੇਖਿਆ ਹੋਊਗਾ ਕਿ ਕੋਈ ਕੋਈ ਕਿਸੇ ਨੇ ਕੋਈ ਕੁਛ ਬੋਲਤਾ ਕਿਸੇ ਨੇ ਕੁਛ ਬੋਲਤਾ ਤੇ ਇੱਧਰ ਦੂਜੀਆਂ ਪਾਰਟੀਆਂ ਨੇ ਕਦੇ ਡਿਸਪਲਾਈਨ ਨਹੀਂ ਦੇਖਿਆ ਹੋਊਗਾ ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ ਉਹ ਕਹਿੰਦਾ ਉਹਨੂੰ ਉੱਥੇ ਨਹੀਂ ਬੁਲਾਉਣਾ ਉਹ ਕਹਿੰਦਾ ਉਹ ਉੱਧਰ ਕਿਉਂ ਗਿਆ ਉਹ ਕਹਿੰਦਾ ਇਹਨੇ ਬੰਦੇ ਇਕੱਠੇ ਕਰ ਲਏ ਨੂੰ ਕੱਢ ਦੋ ਪਾਰਟੀ ਚੋਂ ਉਹ ਦੂਜਾ ਉੱਥੇ ਜਾਵੜਦਾ ਦਿੱਲੀ ਕੋਈ ਦਿੱਲੀ ਕਿਸੇ ਨਾਲ ਫੋਟੋ ਖਿਚਾ ਕੇ ਆ ਜਾਂਦਾ ਮੈਂ ਇੱਧਰ ਲਾਂ ਤੂੰ ਉਹਨਾਂ ਦਾ ਤਾਂ ਹਜੇ ਆਪ ਨਹੀਂ ਪਤਾ ਲੱਗ ਰਿਹਾ ਉਹ ਕਿੱਧਰ ਲੈ ਨੇ ਸੋ ਅਸੀਂ ਤਾਂ ਭਾਈ ਪੰਜਾਬ ਵਾਲੇ ਪਾਸੇ ਆ ਸੋ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਅੱਜ ਮੈਂ ਸੋਚ ਰਿਆ ਸੀ ਆਉਂਦਾ ਆਉਂਦਾ ਕਿ ਕਦੇ ਸੋਚਿਆ ਨਹੀਂ ਸੀ ਕਿ ਇਹ ਕੋਈ ਨਾਰਾ ਮੇਰੇ ਨਾਂ ਤੇ ਵੀ ਬਣਾਉਂਗਾ ਜਿਹਦੇ ਚ ਪੰਜਾਬ ਦੇ ਬਿਹਤਰੀ ਵਾਸਤੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਜਿਹਦੇ ਚ ਜ਼ਿਕਰ ਹੋਊਗਾ ਸੋ ਅੱਜ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਪਾਰਟੀ ਦਾ ਪੀਐਸਸੀ ਦਾ ਔਰ ਜਿਨ੍ਹਾਂ ਨੇ ਫੈਸਲਾ ਕਰਕੇ ਮੇਰੀ ਜ਼ਿੰਮੇਰੀ ਲਈ ਹੈ ਔਰ ਮੈਂ ਵਾਦਾ ਕਰੋੜਾਂ ਜਨਤਾ ਦੇ ਸਾਹਮਣੇ ਵੀ ਕਰਦਾ ਕਿ ਮੈਂ ਆਪਣੇ ਵੱਲੋਂ ਕੋਈ ਮਿਹਨਤ ਚ ਕਮੀ ਨਹੀਂ ਛੱਡਦਾ ਮਿਹਨਤ ਵਾਲੇ ਪਾਸੇ ਉਹ ਤਾਂ ਸਾਨੂੰ ਹਰਾ ਹੀ ਨਹੀਂ ਸਕਦੇ ਸਾਡੇ ਤਾਂ ਜਦੋਂ ਰੋਡ ਸ਼ੋਅ ਕਰਨ ਲੱਗਦੇ ਆ 10 ਵਜੇ ਤੱਕ ਰਾਤ ਦੇ ਰਾਤ ਦੇ 10 ਵਜੇ ਤੱਕ ਸਪੀਕਰ ਲਾਉਡ ਹੁੰਦਾ 9:58 ਮਿੰਟ ਤੇ ਸਪੀਕਰ ਬੰਦ ਕਰਦੇ ਆ ਫੇਰ ਉਸ ਤੋਂ ਬਾਅਦ ਲੋਕਾਂ ਨੂੰ ਮਿਲਦੇ ਆ ਤੇ ਫੇਰ ਫੇਰ ਘਰ ਜਾਂਦੇ ਆ ਜਾਂ ਜਿੱਥੇ ਵੀ ਰਹਿਣਾ ਹੁੰਦਾ ਉਹਦੇ ਤੱਕ ਤਾਂ ਇਹ ਸੁੱਤੇ ਪਏ ਹੁੰਦੇ ਨੇ ਇਹਨਾਂ ਨੂੰ ਕੀ ਪਤਾ ਹੈ ਕਿ ਲੋਕਾਂ ਕੋਲੇ ਕਦੋਂ ਚਾਹੀਦਾ ਹੁੰਦਾ ਸੋ ਇਸ ਕਰਕੇ ਇਹ ਰਾਜੇ ਮਹਾਰਾਜੇ ਨੇ ਇਹਨਾਂ ਦੇ ਰਹਿਣ ਸਹਿਣ ਬਹੁਤ ਸ਼ਾਹੀ ਠਾਠਾਂ ਬਾਠਾਂ ਨੇ ਇਹਨਾਂ ਤੋਂ ਖਹਿੜਾ ਛਡਾਈਏ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਲੋਕਤੰਤਰ ਚ ਮਾਲਕ ਲੋਕ ਨੇ ਤੇ ਉਮੀਦ ਹੈ ਕਿ ਲੋਕ ਮਾਲਕ ਬਣ ਕੇ ਸਾਡੇ ਇਸ ਮਿਹਨਤ ਨੂੰ ਫਲਫੁੱਲ ਜਰੂਰ ਲਾਉਣਗੇ ਇੱਕ ਵਾਰੀ ਫੇਰ ਮੈਂ अरविंद केजरीवाल जी ਦਾ ਪੰਜਾਬ ਦੀ ਧਰਤੀ ਤੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਆ ਇਸ ਤੋਂ ਬਾਅਦ ਪਟਿਆਲੇ ਜਾਵਾਂਗੇ ਵਪਾਰੀਆਂ ਨੂੰ ਮਿਲਾਂਗੇ ਕੱਲ ਨੂੰ ਮੈਂ ਹੁਸ਼ਿਆਰਪੁਰ ਜਾਊਂਗਾ ਮੋਗੇ ਜਾਊਂਗਾ ਵਪਾਰੀਆਂ ਨਾਲ ਛੋਟੇ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਾਂਗੇ ਫਿਰ ਪਿੰਡਾਂ ਜਾਵਾਂਗੇ ਜਿੱਥੇ ਡਿਊਟੀ ਲੱਗੂ ਜਾਵਾਂਗੇ ਪਰ ਹਾਂ ਵੋਟ ਆਪ ਦੇ ਪਰਿਵਾਰ ਵਾਸਤੇ ਨਹੀਂ ਮੰਗਾਂਗੇ ਪੂਰੇ ਪੰਜਾਬ ਦੀ ਬਿਹਤਰੀ ਵਾਸਤੇ ਵੋਟ ਮੰਗਾਂਗੇ ਕਿਉਂਕਿ ਪੈਸੇ ਕਮਾਉਣ ਵਾਲੇ ਕੰਮ ਤਾਂ ਅਸੀਂ ਛੱਡੀ ਫਿਰਦੇ ਆ ਪੈਸੇ ਕਮਾਉਣ ਵਾਲੇ ਕੰਮ ਅਸੀਂ ਛੱਡੀ ਫਿਰਦੇ ਆ ਅਸੀਂ ਤਾਂ ਪੰਜਾਬ ਕਮਾਉਣਾ ਹੈ